Canada ਵੱਲੋਂ ਸਟੂਡੈਂਟਾਂ ਨੂੰ ਇੱਕ ਹੋਰ ਵੱਡਾ ਝਟਕਾ, ਰਾਤੋਂ ਰਾਤ ਕਰ ਦਿੱਤਾ ਸਟੂਡੈਂਟ ਵੀਜ਼ੇ ਵਿੱਚ ਬਦਲਾਅ। ਪੇਸ਼ ਹੈ HarSukh Tv Usa ਦੀ ਇੱਕ ਰਿਪੋਰਟ। ਦੱਸ ਦਈਏ ਕਿ Canada ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਸਟੂਡੈਂਟ ਵੀਜ਼ਾ ਵਿੱਚ ਇੱਕ ਵੱਡਾ ਬਦਲਾਅ ਕਰ ਦਿੱਤਾ ਹੈ। ਸਟੂਡੈਂਟ ਵੀਜ਼ਾ ਦੇ ਉੱਤੇ ਜਿੱਥੋਂ ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਤੋਂ ਹੀ ਕਾਫੀ ਜ਼ਿਆਦਾ ਪਾਬੰਦੀਆਂ ਲਗਾਈਆਂ ਜਾ ਰਹੀਆਂ ਸਨ, ਇਸ ਦੌਰਾਨ ਇੱਕ ਹੋਰ ਵੱਡਾ ਬਦਲਾਅ ਹੁਣ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ Canada immigration ਡਿਪਾਰਟਮੈਂਟ ਵੱਲੋਂ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਸਨ ਤੇ ਸਟੂਡੈਂਟ ਜਦੋਂ ਵੀ ਵੀਜ਼ਾ ਅਪਲਾਈ ਕਰਦੇ ਸਨ, ਉਹਨਾਂ ਦੁਆਰਾ ਇੱਕ ਅਜਿਹਾ ਕੋਰਸ ਲਿਆ ਜਾਂਦਾ ਹੈ ਜਿਸ ਦੇ ਨਾਲ ਆਸਾਨੀ ਨਾਲ ਵੀਜ਼ਾ ਮਿਲ ਸਕੇ, ਤੇ ਇਸ ਦੇ ਨਾਲ ਹੀ ਉਹ Canada ਦੇ ਵਿੱਚ ਜਾ ਕੇ ਕੋਰਸ ਵੀ ਚੇਂਜ ਕਰ ਲੈਂਦੇ ਸਨ ਤੇ ਕਾਲਜ ਵੀ ਚੇਂਜ ਕਰ ਲੈਂਦੇ ਸਨ ਤੇ ਦੂਜੇ ਪ੍ਰੋਵਿੰਸ ਦੇ ਵਿੱਚ ਸ਼ਿਫਟ ਹੋ ਜਾਂਦੇ ਸਨ। ਪਰ ਹੁਣ ਅਜਿਹਾ ਨਹੀਂ ਹੋਵੇਗਾ, ਕਿਉਂਕਿ Canada ਨੇ ਹੁਣ ਇਸ ਵਿੱਚ ਇੱਕ ਬਹੁਤ ਵੱਡਾ ਬਦਲਾਅ ਕਰ ਦਿੱਤਾ ਹੈ। ਜੇਕਰ ਕੋਈ ਵੀ ਸਟੂਡੈਂਟ ਹੁਣ ਆਪਣਾ ਕੋਰਸ ਚੇਂਜ ਕਰਦਾ ਹੈ ਜਾਂ ਫਿਰ ਕਾਲਜ ਚੇਂਜ ਕਰਦਾ ਹੈ ਜਾਂ ਫਿਰ ਕਿਸੇ ਨਵੇਂ ਪ੍ਰੋਵਿੰਸ ਦੇ ਵਿੱਚ ਸ਼ਿਫਟ ਕਰਦਾ ਹੈ, ਤਾਂ ਉਸ ਨੂੰ ਦੁਬਾਰਾ ਤੋਂ ਵੀਜ਼ਾ ਅਪਲਾਈ ਕਰਨਾ ਪਵੇਗਾ, ਜੋ ਕਿ ਬਾਅਦ ਦੇ ਵਿੱਚ ਬੜੀ ਮੁਸ਼ਕਿਲ ਦੇ ਨਾਲ ਮਿਲ ਸਕਦਾ ਹੈ। Canada immigration ਡਿਪਾਰਟਮੈਂਟ ਵੱਲੋਂ ਪੰਜਾਬੀ ਸਟੂਡੈਂਟਾਂ ਨੂੰ ਕਈ ਜ਼ਿਆਦਾ ਝਟਕੇ ਦਿੱਤੇ ਜਾ ਰਹੇ ਸਨ। ਇਸੇ ਦੌਰਾਨ ਇੱਕ ਹੋਰ ਵੱਡਾ ਝਟਕਾ Canada ਵੱਲੋਂ ਇੰਟਰਨੈਸ਼ਨਲ ਸਟੂਡੈਂਟ ਨੂੰ ਦਿੱਤਾ ਗਿਆ ਹੈ। ਸੋ ਹੁਣ ਪੰਜਾਬੀ ਸਟੂਡੈਂਟ ਆਪਣਾ ਕੋਰਸ, ਕਾਲਜ ਤੇ ਪ੍ਰੋਵਿੰਸ ਨਹੀਂ ਚੇਂਜ ਕਰ ਸਕਣਗੇ। ਇਹ ਮੰਦਭਾਗੀ ਖਬਰ ਨਵੇਂ ਜਾਣ ਵਾਲੇ ਸਟੂਡੈਂਟ ਤੇ ਉੱਥੇ ਰਹਿ ਰਹੇ ਸਟੂਡੈਂਟ ਦੋਨਾਂ ਲਈ ਹੀ ਲਾਗੂ ਕਰ ਦਿੱਤੀ ਗਈ ਹੈ।